BJP ਨੂੰ ਮੈਂ ਪੁੱਛਣਾ ਚਾਹਨਾ, BJP ਨੂੰ, ਉਹ ਘੱਟ ਤੋਂ ਘੱਟ ਕੋਈ ਆਪਣਾ ਤੇ ਵਿਖਾ ਦਿਓ। ਜਿਹੜੇ ਪੁਰਾਣੇ ਨੇ ਤੁਹਾਡੇ, ਉਹ ਵਿਚਾਰੇ ਉਡੀਕੀ ਜਾਂਦੇ ਸਾਡੀ ਵਾਰੀ ਕਦੋਂ ਆਏਗੀ। ਇਹ ਦੋ ਲੱਖ ਵੋਟ ਤੋਂ ਹਾਰ ਰਿਹਾ ਸੀ, ਸਾਨੂੰ ਇਹ ਪਰੇਸ਼ਾਨੀ ਪਈ ਸੀ ਕਿ ਇਹਦਾ ਕਰੀਏ ਕੀ। ਇਹਨੇ ਸਾਡਾ ਕੰਮ ਬੜਾ ਸੌਖਾ ਕਰਤਾ। Congress ਦਾ ਨਵਾਂ ਨੁਮਾਇੰਦਾ ਆਏਗਾ ਤੇ ਇਹਦਾ ਮਾਂਜਾ ਲਾਏਗਾ।
ਪ੍ਰਤਾਪ ਸਿੰਘ ਬਾਜਵਾ Congress ਨੂੰ ਛੱਡ ਗਏ Ravneet Bittu ਨੂੰ ਕੋਸ ਰਹੇ ਨੇ ਤੇ BJP ਤੇ ਵੀ ਤੰਜ ਕੱਸ ਰਹੇ ਨੇ ਕਿ ਉਹਨਾਂ ਕੋਲ ਤਾਂ ਉਮੀਦਵਾਰ ਹੀ ਨਹੀਂ ਨੇ, ਇਸੇ ਲਈ ਬਾਹਰੀਆਂ ਨੂੰ ਬੁਲਾ ਰਹੇ ਨੇ। ਨਾਲ ਹੀ ਪ੍ਰਤਾਪ ਸਿੰਘ ਬਾਜਵਾ ਨੇ ਵੱਡਾ ਦਾਅਵਾ ਕੀਤਾ ਕਿ ਰਵਨੀਤ ਸਿੰਘ ਬਿੱਟੂ ਨੇ ਵੈਸੇ ਵੀ ਹਾਰਨਾ ਸੀ, ਚੰਗਾ ਹੋਇਆ ਖੁਦ ਚਲੇ ਗਏ।
BJP ਨੂੰ ਮੈਂ ਪੁੱਛਣਾ ਚਾਹਨਾ, BJP ਨੂੰ, ਉਹ ਘੱਟ ਤੋਂ ਘੱਟ ਕੋਈ ਆਪਣਾ ਤੇ ਵਿਖਾ ਦਿਓ, ਕੋਈ ਆਪਣਾ ਹੀ ਲੈ ਆਓ। ਜਿਹੜੇ ਪੁਰਾਣੇ ਨੇ ਤੁਹਾਡੇ, ਉਹ ਵਿਚਾਰੇ ਉਡੀਕੀ ਜਾਂਦੇ ਸਾਡੀ ਵਾਰੀ ਕਦੋਂ ਆਏਗੀ। ਇਹਨਾਂ ਤੋਂ ਲੱਭਣਾ ਕੀ ਹੈ ਸਾਨੂੰ? ਵੇਖੋ, ਮੈਂ ਤੁਹਾਨੂੰ ਸਹੀ ਚ ਦੱਸਾਂ, ਪ੍ਰਮਾਤਮਾ ਨੇ ਮਿਹਰ ਕੀਤੀ ਹੈ। ਇਹ ਦੋ ਲੱਖ ਵੋਟ ਤੋਂ ਹਾਰ ਰਿਹਾ ਸੀ, ਸਾਨੂੰ ਇਹ ਪਰੇਸ਼ਾਨੀ ਪਈ ਸੀ ਕਿ ਇਹਦਾ ਕਰੀਏ ਕੀ। ਤਿੰਨ ਵਾਰ ਦਾ ਐਮਪੀ ਹੈ, ਸਰ ਬੇਅੰਤ ਸਿੰਘ ਜੀ ਮਰਹੂਮ ਦਾ ਗ੍ਰੈਂਡਸਨ ਨੇ, ਇਹਨੂੰ ਜਵਾਬ ਕਿਸ ਤਰ੍ਹਾਂ ਦਈਏ? ਇਹਨੇ ਸਾਡਾ ਕੰਮ ਬੜਾ ਸੌਖਾ ਕਰਤਾ। Congress ਦਾ ਨਵਾਂ ਨੁਮਾਇੰਦਾ ਆਏਗਾ ਤੇ ਇਹਦਾ ਮਾਂਜਾ ਲਾਏਗਾ ਉੱਥੋਂ, ਇਹਨੂੰ ਚੰਗੀ ਤਰ੍ਹਾਂ ਨਿਹੰਗਾਂ ਦੇ ਬਾਟੇ ਵਰਗਾ ਮਾਂਜੇਗਾ।
Congress ਛੱਡਣ ਵਾਲਿਆਂ ਦੀ ਲਿਸਟ ਉਵੇਂ ਉਵੇਂ ਲੰਬੀ ਹੁੰਦੀ ਜਾ ਰਹੀ ਹੈ ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਨੇ। ਪਹਿਲਾਂ ਪਰਨੀਤ ਕੌਰ, ਗੁਰਪ੍ਰੀਤ ਸਿੰਘ ਜੀਪੀ, ਰਾਜਕੁਮਾਰ ਚੱਬੇਵਾਲ ਤੇ ਹੁਣ ਬਿੱਟੂ। ਹੋਰ ਕਿੰਨੇ ਜਾ ਸਕਦੇ ਨੇ ਛੱਡ ਕੇ Congress ਨੂੰ? ਇਸ ਸਵਾਲ ਤੇ ਵੀ ਬਾਜਵਾ ਦਾ ਜਵਾਬ ਸੁਣੋ।
ਮੈਨੂੰ ਕੁਝ ਨਹੀਂ ਪਤਾ ਕਿਹੜਾ ਕਿਹੜਾ ਜਾਂਦਾ। ਜਿਹੜੇ ਆਦਮੀ ਕਿਸੇ ਆਈਡੀਓਲੋਜੀ ਨਾਲ ਨਹੀਂ ਬੱਝੇ, ਉਹਨਾਂ ਦਾ ਤਾਂ ਕੋਈ ਇਸ ਕਿਸਮ ਦੇ ਲੋਕ ਕੋਈ ਪਹਿਲੀ ਵਾਰ ਥੋੜਾ ਹੋਇਆ। इनके पास तो तेरह खुद के ओरिजिनल कैंडिडेट ही है नहीं भाई।
तो नहीं, आपके कैंडिडेट कितने जा रहे हैं उधर तेरह?
हमारे आप फिक्र मत कीजिए, जो इज्जत वाला है, जो खुददार कैंडिडेट है, वो तो कोई जाएगा नहीं। बेईमानों का पता कुछ नहीं, बेईमानों का पता कुछ नहीं, खुददार कोई नहीं जाएगा। जो आइडियोलॉजी से बझा हुआ है, जो कॉन्स्टिट्यूशन को बचाना चाहता है, जो Punjab के इंटरेस्ट को प्रोटेक्ट करना चाहता है, वो तो नहीं कोई जाएगा। मगर जिसने अपना घर प्रोटेक्ट करना है, जिसने अपनी सिक्योरिटी प्रोटेक्ट कर कर रखनी है, जिसने सेंट्रल गवर्नमेंट के बेनिफिट लेने हैं, वो पता नहीं कितने जा सकते हैं। मगर मुझे इस बात का मैं आपको बताऊं, हमें एक मिनट भी अफसोस नहीं हुआ इसके जाने का। कुछ लोगों के जाने का हमें पहले अफसोस हुआ, मगर इनके जाने का नहीं हुआ। इससे तो हमें बहुत, मैं समझता हूँ, शांति आई। इनके जाने से शांति आई है। लोग पहले ही समझते थे कि इसको कैसे कैसे इसको जवाब दे दिया जाए, तो हमें तो ये मौका भी नहीं मिला, खुद ही भागकर छोड़ गया, बहुत अच्छा हो गया, चला गया जी।